राम राम आज 28 तारीख की सुबह सुबह है रात का समय है आप सबको पता ही होगा कि 19 तारीख को जब केंद्र सरकार के साथ मीटिंग के बाद सारे किसान नेता दोनों फोरमो के वापस आ रहे थे तो उनको रस्ते में ही गिरफ्तार कर लिया गया था और लगभग 1500 किसानों को अलग अलग जेलों में रखा गया था उसी समय से सरदार जगजीत सिंह डल्लेवाल जी ने पानी पीना भी छोड़ दिया था तो उनकी हालत लगातार बहुत ज्यादा नाजुक होती चली गई क्योंकि 19 तारीख से ही वो पानी की एक बूंद भी नहीं ले रहे और उनसे बोलिया भी नहीं जा रहा सरदार जगजीत सिंह डल्लेवाल जी ने ये स्पष्ट कहा था कि मैं पानी की एक घूट भी जब लूंगा जब जेल में बंद हमारे सारे साथियों को रिहा किया जाएगा तो आज सुबह अभी रात को लगभग ढाई बजे के आसपास से ही अट्ठाईस तारीख को हमारे सारे साथियों को रिहा किया जाने लगा है पटियाला जेल से हमारे जितने साथी लगभग अड़तालीस साथी बचे हुए थे उन साथियों को अभी रिहा किया गया है इसी तरीके से अन्य जेलों से भी साथियों को रिहा किया जा रहा है मैं निवेदन करूंगा काका सिंह कोटड़ा जी अह वैभव जी का खालसा श्री वैभव जी की फते अह जਵੇਂ ਮੇਥੋਂ ਪਹਿਲਾਂ ਦੱਸਿਆ ਹੀ ਆ ਵੀ ਅਸੀਂ ਪਟਿਆਲਾ ਜ਼ਿਲ੍ਹੇ ਦੇ ਵਿੱਚੋਂ ਜਿਹੜੇ ਹੁਣ ਰਿਹਾਅ ਹੋਏ ਆ ਅੰਦਰ ਜਿਹੜੀ ਜੇਲ੍ਹ ਦੇ ਵਿੱਚ ਜੇਲ੍ਹ ਅਫਸਰਾਂ ਦੇ ਨਾਲ ਕਹਿਣਾ ਹੋਵੇ ਜਾਂ ਜਿਹੜੇ ਬਾਹਰਲੇ ਅਧਿਕਾਰੀ ਆ ਉਹ ਆਪਾਂ ਨੂੰ ਅਸਲ ਦੇ ਵਿੱਚ ਦੋਨੇ ਫਾਰਮਾਂ ਨੂੰ ਲੀਡਰਲੈਸ ਕਰਨ ਲੱਗੇ ਹੋਏ ਸੀਗੇ ਕਿ ਕੱਲੇ ਜਿਹੜੇ ਵਰਕਰਾਂ ਨੂੰ ਛੱਡ ਦਿੱਤਾ ਜਾਵੇ ਲੀਡਰਾਂ ਨੂੰ ਰੱਖ ਲਿਆ ਜਾਵੇ ਤਾਂ ਇਹਦੇ ਵਿੱਚ ਜਦੋਂ ਆਪਾਂ ਆਖਿਆ ਵੀ ਜਿੰਨੇ ਵੀ ਹੈਗੇ ਆ ਜਿਹੜੀ ਡੱਲੇਵਾਲ ਸਾਹਿਬ ਦੀ ਮੰਗ ਸੀ ਕਿ ਵੀ ਜਿੰਨਾ ਚਿਰ ਸਾਰੇ ਲੀਡਰ ਬਾਹਰ ਨਹੀਂ ਆਉਂਦੇ ਉਹਨਾਂ ਚਿਰ ਮੈਂ ਜਿਹੜਾ ਪਾਣੀ ਵਾਲਾ ਜਿਹੜਾ ਵਰਤ ਹੈ ਉਹ ਨਹੀਂ ਖੋਲੂਗਾ ਤਾਂ ਉਹ ਜਦੋਂ ਉਹਨਾਂ ਦੀ ਪੋਜੀਸ਼ਨ ਵੇਖੀ ਕੱਲ ਮਿਲ ਕੇ ਆਏ ਆ ਬਹੁਤ ਹੀ ਨਾਟਕੀ ਬੋਲਿਆ ਨੀ ਜਾ ਰਿਹਾ ਸੀਗਾ ਮੈਨੂੰ ਲੱਗਦਾ ਕਿ ਉਹਦੀ ਸਥਿਤੀ ਦੇ ਵਿੱਚੋਂ ਸਰਕਾਰ ਨੇ ਪੰਗਾ ਤਾਂ ਲੈ ਲਿਆ ਪੰਗਾ ਲੈਣ ਤੋਂ ਬਾਅਦ ਵੀ ਸਾਡੇ ਸਿਰ ਵੀ ਨਾ ਹੋਵੇ ਨਾ ਇਸ ਸਥਿਤੀ ਨੂੰ ਕੇਂਦਰ ਸਰਕਾਰ ਕਰੇ ਵੀ ਅਸੀਂ ਕੰਮ ਕੀਤਾ ਨਾ ਪੰਜਾਬ ਸਰਕਾਰ ਕਹਿੰਦੀ ਅਸੀਂ ਕਰਿਆ ਜਿਹੜਾ ਕੋਰਟ ਦੇ ਵਿੱਚ ਜਾ ਕੇ ਹਰਫਿਆ ਬਿਆਨ ਦਿੱਤਾ ਕਿ ਡੱਲੇਵਾਲ ਸਾਹਿਬ ਨੂੰ ਤਾਂ ਅਸੀਂ ਗ੍ਰਿਫਤਾਰੀ ਨਹੀਂ ਕੀਤਾ ਡੱਲੇਵਾਲ ਸਾਹਿਬ ਆਪਦੀ ਮਰਜ਼ੀ ਦੇ ਨਾਲ ਗਏ ਨੇ ਤਾਂ ਮਿਲਣ ਵੀ ਨਹੀਂ ਦਿੱਤਾ ਗਿਆ ਤਾਂ ਉਹਦੇ ਪਿੱਛੇ ਦੇ ਵਿੱਚ ਜਿਹੜਾ ਧਰਨਾ ਚੱਲਦਾ ਹੈ ਮੰਡੀ ਕਲਾਂ ਦੇ ਵਿੱਚ ਧਰਨਾ ਚੱਲਦਾ ਹੈ ਉਹ ਜਿਹੜਾ ਬਾਹਰ ਉਹ ਸਾਡੇ ਆਗੂ ਜਿੰਨੇ ਵੀ ਰਹੇ ਨੇ ਉਹਨਾਂ ਦਾ ਜਿਹੜਾ ਪ੍ਰੈਸ਼ਰ ਬਣਾਇਆ ਉਹਦੇ ਵਿੱਚੋਂ ਮਜਬੂਰ ਜਿਹੜਾ ਇਹਨਾਂ ਨੇ ਫੈਸਲਾ ਲੈਂਦਾ ਹੈ ਉਹ ਪਿੱਛੇ ਹਟਣਾ ਪਿਆ ਸਰਕਾਰ ਨੂੰ ਲਗਭਗ ਜਿੰਨੇ ਵੀ ਸਾਡੇ ਆਗੂ ਸੀਗੇ ਜਿੰਨੇ ਵੀ ਵਰਕਰ ਸੀ ਅਸੀਂ ਇਹੀ ਗੱਲ ਰੱਖਿਆ ਵੀ ਜਿੰਨਾ ਚਿਰ ਸਾਰਿਆਂ ਨੂੰ ਰਿਹਾ ਨਹੀਂ ਕਰਦੇ ਅਗਲੀ ਗੱਲਬਾਤ ਦੋਨੇ ਫੋਰਮ ਬੈਠ ਕੇ ਵਿਚਾਰ ਕੇ ਜਿਹੜੇ ਅਗਲੇ ਪ੍ਰੋਗਰਾਮ ਕਰਨੇ ਆ ਅਗਲੇ ਪ੍ਰੋਗਰਾਮ ਤੇ ਵਿਚਾਰ ਕਰਨਾ ਹੈ ਜਿੰਨਾ ਵੱਡਾ ਸਾਡਾ ਨੁਕਸਾਨ ਹੋਇਆ ਉਹਦੇ ਆંકੜੇ ਸਾਡੇ ਕੋਲੇ ਨਹੀਂ ਗਏ ਜਿਹੜੇ ਸਾਡੇ ਬਾਹਰ ਆਗੂ ਐ ਸਰਕਾਰ ਕੁਛ ਹੋਰ ਦੇ ਰਹੀ ਆ ਭਾਵੇਂ ਦੋਨਾਂ ਮੋਰਚਿਆਂ ਤੇ ਇਹਨਾਂ ਨੇ ਕਮੇਟੀਆਂ ਬਣਾਈਆਂ ਨੇ ਜਿਹੜੇ ਐਮਐਲਏ ਨੇ ਟਰਾਲੀ ਚੋਰੀਆਂ ਕੀਤੀਆਂ ਨੇ ਉਹ ਆਪਣੀਆਂ ਸਫਾਈਆਂ ਦੇ ਰਿਹਾ ਆਪਣੀਆਂ ਕਮੇਟੀਆਂ ਬਣਾ ਕੇ ਦੇਖੋ ਜੀ ਲੋਕ ਸਾਡੇ ਕੋਲੇ ਆ ਰਹੇ ਆ ਤਾਂ ਵੱਡੇ ਪੱਦਰ ਤੇ ਇਹਨਾਂ ਨੇ ਸਾਡੇ ਗੁਰੂ ਘਰਾਂ ਦਾ ਇਹ ਭਾਂਡੇ ਨਹੀਂ ਬਖਸ਼ੇ ਸਾਡੇ ਟਰੈ ਟਰਾਲੀਆਂ ਨਹੀਂ ਬਖਸ਼ੀਆਂ ਜਿੰਨੇ ਤੰਬੂ ਟੈਂਟ ਜਿੰਨੇ ਲੋਕਾਂ ਦੇ ਦਸਾਂ ਨਾ ਹੋ ਦੀ ਕਮਾਈ ਦੇ ਵਿੱਚੋਂ ਸਾਰਾ ਕੁਝ ਬਣਾ ਕੇ ਉੱਥੇ ਘਰ ਬਸਾਇਆ ਸੀਗਾ ਉਟਾਇਆ ਇਹਦੀ ਕੀਮਤ ਬਹੁਤ ਮਹਿੰਗੀ ਇਹਨਾਂ ਨੂੰ ਚੁਕਾਉਣੀ ਪੈਣੀ ਆ ਤਾਂ ਇਸ ਲਈ ਮੈਂ ਹੁਣੇ ਬੇਨਤੀ ਕਰਦਾ ਜਿੰਨੇ ਸਾਡੇ ਲਗਭਗ 10 11 ਜ਼ਿਲ੍ਹਿਆਂ ਦੇ ਵਿੱਚ ਬੰਦੇ ਸੀਗੇ ਤਾਂ ਬਹੁਤਿਆਂ ਜ਼ਿਲ੍ਹਿਆਂ ਦਾ ਸਾਡੇ ਕੋਲੇ ਨਹੀਂ ਆਂਕੜਾ ਸੀਗਾ ਹੁਣ ਪਤਾ ਲੱਗਿਆ ਜਿਵੇਂ ਬਠਿੰਡੇ ਦੇ ਵਿੱਚ ਵੀ ਕਿਸਾਨ ਸੀਗੇ ਆ ਮੁਕਸਰ ਜ਼ਿਲ੍ਹੇ ਦੇ ਵਿੱਚ ਸੀਗਾ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਸੀਗਾ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਸੀਗਾ ਰੋਪੜ ਆਪਣਾ ਦੂਜਾ ਨਾਭਾ ਤਾਂ ਸੰਗਰੂਰ ਮਾਨਸਾ ਬਰਨਾਲਾ ਉਹ ਜਿਹੜੇ ਕਿਸਾਨ ਹੈਗੇ ਹੁਣ 280 ਤਾਂ ਥੋੜੇ ਚਿਰ ਦੇ ਵਿੱਚ ਆ ਵੀ ਰਹੇ ਨੇ ਤਾਂ ਜਿਵੇਂ ਹੁਣੇ ਸਾਨੂੰ ਪਟਿਆਲੇ ਦੇ ਵਿੱਚੋਂ ਅਸੀਂ ਬਾਹਰ ਆਏ ਆ ਜਿਹੜੇ ਹਜੇ ਕੁਛ ਹੈ ਜਿਹੜੇ ਕਿਸਾਨ ਲਗਭਗ ਅੱਧੇ ਘੰਟੇ ਦੇ ਵਿੱਚ ਸਾਰੇ ਉਹ ਬਾਹਰ ਆ ਜਾਣਗੇ ਐਤੋਂ ਬਾਅਦ ਅਸੀਂ ਬਣੇ ਬਣਾਏ ਸਾਡੀ ਛੱਡਲੇਵਾਲ ਸਾਹਿਬ ਕੋਲੇ ਜਾ ਕੇ ਜੋ ਉਹਨਾਂ ਦੀ ਸਥਿਤੀ ਆ ਉਹਨੂੰ ਦੇਖ ਕੇ ਉੱਥੇ ਜ਼ਰੂਰ ਵਿਚਾਰ ਕੇ ਦੋਨੇ ਫੋਰਮ ਅਸੀਂ ਅਪੀਲ ਕਰਾਂਗੇ ਕਿ ਛੋਡੇ ਸੰਘਰਸ਼ ਨੇ ਛੋਡੇ ਜਿਹੜਾ ਪਾਣੀ ਬੰਦ ਕੀਤਾ ਤਾ ਮਜਬੂਰ ਕੀਤਾ ਸਰਕਾਰ ਨੂੰ ਜਿਹੜੇ ਅਸੀਂ ਬਾਹਰ ਆਏ ਆ ਤਾਂ ਉਹ ਸਾਰੀ ਗੱਲ ਵਿਚਾਰ ਕੇ ਅਸੀਂ ਉੱਥੇ ਜਾ ਕੇ ਕਲੇਵਾਲ ਸਾਹਿਬ ਕੋਲੇ ਜ਼ਰੂਰ ਅਪੀਲ ਕਰਾਂਗੇ ਜ਼ਰੂਰ ਬੇਨਤੀ ਕਰਾਂਗੇ ਤਾਂ ਲੋਕਾਂ ਨੂੰ ਇਹ ਜ਼ਰੂਰ ਪੇਲ ਕਰਾਂਗੇ ਭਰਾਵੋ ਹਮੇਸ਼ਾ ਦੇਖਿਆ ਸੁਣਿਆ ਹੁਣ ਤਾਂ ਹੱਡੀ ਹੰਡਾਰੇ ਆ ਅਜੇ ਵੀ ਜਿਹੜੇ ਲੋਕ ਘਰਾਂ 'ਚ ਬੈਠੇ ਆ ਡਰਦੇ ਆ ਵੀ ਮੈਨੂੰ ਨਾ ਹੋ ਜੇ ਤਾਂ ਕੱਲੇ-ਕੱਲੇ ਪਿੰਡ ਨੂੰ ਕੁੱਟਣਗੇ ਕੱਲੇ-ਕੱਲੇ ਨੂੰ ਫੜ ਕੇ ਕੇਸ ਪਾਉਣਗੇ ਕੱਲੇ-ਕੱਲੇ ਦੀਆਂ ਜ਼ਮੀਨਾਂ ਖੋਣਗੇ ਅੱਜ ਹਜੇ ਸਮਾਂ ਸਾਡੇ ਕੋਲ ਜਿਹੜਾ ਬੋਲਣ ਦਾ ਤੇ ਆਉਣ ਵਾਲੇ ਸਮੇਂ 'ਚ ਮੈਨੂੰ ਲੱਗਦਾ ਸਾਨੂੰ ਬੋਲਣ ਵੀ ਨਹੀਂ ਦੇਣਾ ਤਾਂ ਹਜੇ ਵੀ ਜੇ ਨਾ ਵਿਚਾਰਿਆ ਹਜੇ ਵੀ ਅਸੀਂ ਬੰਡੇ ਰਹੇ ਹਜੇ ਵੀ ਅਸੀਂ ਪਾਰਟੀਆਂ ਕਰਨੀ ਸੋਚਦੇ ਰਹੇ ਤਾਂ ਉਹ ਦਿਨ ਦੂਰ ਨਹੀਂ ਕਿ ਅਸੀਂ ਸਾਰੇ ਆਪਦੀ ਖੇਤੀ ਤੋਂ ਵੀ ਬਾਹਰ ਹੋ ਜਾਾਂਗੇ ਅਸੀਂ ਆਪਦੇ ਭਾਈਚਾਰੇ ਤੋਂ ਵੀ ਬਾਹਰ ਹੋ ਜਾਾਂਗੇ ਮਜਬੂਰ ਹੋ ਕੇ ਫਿਰ ਇਹਨਾਂ ਦੇ ਥੱਲੇ ਉਹ ਜਿਉਂਏ ਨਾ ਜਿਉਂ ਫਿਰ ਮਰਿਆ ਨੂੰ ਇਸ ਲਈ ਹਜੇ ਸਾਡੇ ਕੋਲ ਸਮਾਂ ਆਹ ਸਾਰੀ ਸਥਿਤੀ ਵੇਖ ਕੇ ਇਕੱਠੇ ਹੋ ਕੇ ਤਗੜਾ ਪ੍ਰੋਗਰਾਮ ਦੇ ਕੇ ਮਜਬੂਰ ਕਰਗੇ ਭਗਵਾਨ ਤਮਨ ਕੇਸਰੀਵਾਲ ਜਿਹੜਾ ਕਹਿੰਦਾ ਸੀ ਲੋਕਾਂ ਦੀ ਪਾਰਟੀਆਂ ਲੋਕਾਂ ਦੇ ਧਰਨਿਆਂ ਚੋਂ ਪੈਦਾ ਹੋਇਆ ਤੇ ਉਸੇ ਧਰਨਿਆਂ ਨੂੰ ਇਹਨੇ ਸਮਾਪਤ ਕਰਦੇ ਲੱਗਿਆ ਹੋਇਆ ਚਾਹੇ ਸਾਡੇ ਹਲਕੇ ਦੇ ਵਿੱਚ ਪਾਵਾ ਪਿੰਡ ਚੌ ਹੋਵੇ ਜਾਂ ਸਾਡੇ ਹੋਰ ਇਲਾਕਿਆਂ ਦੇ ਵਿੱਚ ਹੁਣ ਜਿਹੜੇ ਲੋਕ ਆਪਦੀਆਂ ਮੰਗਾਂ ਲਈ ਬੈਠਿਆ ਉਹਨਾਂ ਲੋਕਾਂ ਤੇ ਇਹਨਾਂ ਨੇ ਡੱਡਾ ਖੜਕਾਇਆ ਧੰਨਵਾਦ ਬਸਰੀਕਰ ਸਾਰੇ ਕਿਸਾਨ ਭਾਈਓ ਕੋ ਸਤਿ ਸ੍ਰੀ ਅਕਾਲ ਰਾਮ ਰਾਮ ਅੱਜ 28 ਤਾਰੀਖੀ ਸਵੇਰ ਸਵੇਰ ਹੈ ਰਾਤ ਦਾ ਸਮਾਂ ਹੈ ਆਪ ਸਭ ਕੋ ਪਤਾ ਹੀ ਹੋਗਾ 19 तारीख को जब केंद्र सरकार के साथ मीटिंग के बाद सारे किसान नेता दोनों के वापस आ रहे थे तो उनको रस्ते में ही गिरफ्तार कर लिया गया था और लगभग पंद्रह किसानों को अलग अलग जेलों में रखा गया था उसी समय से सरदार जगजीत सिंह डल्लेवाल जी ने पानी पीना भी छोड़ दिया था तो उनकी हालत लगातार बहुत ज्यादा नाजुक होती चली गई क्योंकि 19 तारीख से ही वो पानी की एक बूंद भी नहीं ले रहे और उनसे बोलया भी नहीं जा रहा सरदार जगजीत सिंह डल्लेवाल जी ने यह स्पष्ट कहा था कि मैं पानी की एक घूट भी जब लूंगा जब जेल में बंद हमारे सारे साथियों को रिहा किया जाएगा तो आज सुबह अभी रात को लगभग ढाई बजे के आसपास से ही अट्ठाईस तारीख को हमारे सारे साथियों को रिहा किया जाने लगा है पटियाला जेल से हमारे जितने साथी लगभग अड़तालीस साथी बचे हुए थे उन साथियों को अभी रिहा किया गया है ਇਸੀ ਤਰੀਕੇ ਸੇ ਅੰਨੇ ਜਿਹੜੋ ਸੇ ਵੀ ਸਾਥੀਓਂ ਕੋ ਰਿਹਾ ਕੀਤਾ ਜਾ ਰਹਾ ਹੈ ਮੈਂ ਨਿਵੇਦਨ ਕਰੂੰਗਾ ਕਾਕਾ ਸਿੰਘ ਕੋਟੜਾ ਜੀ ਬੈਖੂ ਜੀ ਕਾ ਖਾਲਸਾ ਸ੍ਰੀ ਵੈਖੂ ਜੀ ਕੀ ਫਤਿਹ ਜਿਵੇਂ ਮੈਥੋਂ ਪਹਿਲਾਂ ਦੱਸਿਆ ਹੀ ਆ ਵੀ ਅਸੀਂ ਪਟਿਆਲਾ ਜੇਲ੍ਹ ਦੇ ਵਿੱਚੋਂ ਜਿਹੜੇ ਹੁਣ ਰਿਹਾ ਹੋਏ ਆ ਅੰਦਰ ਜਿਹੜੀ ਜੇਲ੍ਹ ਦੇ ਵਿੱਚ ਜੇਲ੍ਹ ਅਫਸਰਾਂ ਦੇ ਨਾਲ ਕਹਿਣਾ ਹੋਵੇ ਜਾਂ ਜਿਹੜੇ ਬਾਹਰਲੇ ਅਧਿਕਾਰੀ ਆ ਉਹ ਆਪਾਂ ਨੂੰ ਅਸਲ ਦੇ ਵਿੱਚ ਦੋਨੇ ਫਾਰਮਾਂ ਨੂੰ ਲੀਡਰਲੈਸ ਕਰਨ ਲੱਗੇ ਹੋਏ ਸੀਗੇ ਕਿ ਕੱਲੇ ਜਿਹੜੇ ਵਰਕਰਾਂ ਨੂੰ ਛੱਡ ਦਿੱਤਾ ਜਾਵੇ ਲੀਡਰਾਂ ਨੂੰ ਰੱਖ ਲਿਆ ਜਾਵੇ ਤਾਂ ਇਹਦੇ ਵਿੱਚ ਜਦੋਂ ਆਪਾਂ ਆਖਿਆ ਵੀ ਜਿੰਨੇ ਵੀ ਹੈਗੇ ਆ ਜਿਹੜੀ ਡੱਲੇਵਾਲ ਸਾਹਿਬ ਦੀ ਮੰਗ ਸੀ ਕਿ ਵੀ ਜਿੰਨਾ ਚਿਰ ਸਾਰੇ ਲੀਡਰ ਬਾਹਰ ਨਹੀਂ ਆਉਂਦੇ ਉਹਨਾਂ ਚਿਰ ਮੈਂ ਜਿਹੜਾ ਪਾਣੀ ਵਾਲਾ ਜਿਹੜਾ ਵਰਤ ਹੈ ਉਹ ਨਹੀਂ ਖੋਲੂਗਾ ਤਾਂ ਉਹ ਜਦੋਂ ਉਹਨਾਂ ਦੀ ਪੋਜੀਸ਼ਨ ਵੇਖੀ ਕੱਲ ਮਿਲ ਕੇ ਆਏ ਆ ਬਹੁਤ ਹੀ ਨਾਟਕੀ ਬੋਲਿਆ ਨੇ ਜਾ ਰਿਆ ਸੀਗਾ ਮੈਨੂੰ ਲੱਗਦਾ ਕਿ ਉਹਦੀ ਸਥਿਤੀ ਦੇ ਵਿੱਚੋਂ ਸਰਕਾਰ ਨੇ ਪੰਗਾ ਤਾਂ ਲੈ ਲਿਆ ਪੰਗਾ ਲੈਣ ਤੋਂ ਬਾਅਦ ਵੀ ਸਾਡੇ ਸਿਰ ਵੀ ਨਾ ਹੋਵੇ ਨਾ ਇਸ ਸਥਿਤੀ ਨੂੰ ਕੇਂਦਰ ਸਰਕਾਰ ਕਰੇ ਵੀ ਅਸੀਂ ਕੰਮ ਕੀਤਾ ਨਾ ਪੰਜਾਬ ਸਰਕਾਰ ਕਹਿੰਦੀ ਅਸੀਂ ਕਰਿਆ ਜਿਹੜਾ ਕੋਰਟ ਦੇ ਵਿੱਚ ਜਾ ਕੇ ਹਰਫਿਆ ਬਿਆਨ ਦਿੱਤਾ ਕਿ ਡੱਲੇਵਾਲ ਸਾਹਿਬ ਨੂੰ ਤਾਂ ਅਸੀਂ ਗ੍ਰਿਫਤਾਰੀ ਨਹੀਂ ਕੀਤਾ ਡੱਲੇਵਾਲ ਸਾਹਿਬ ਆਪਦੀ ਮਰਜ਼ੀ ਦੇ ਨਾਲ ਗਏ ਨੇ ਤਾਂ ਮਿਲਣ ਵੀ ਨਹੀਂ ਦਿੱਤਾ ਗਿਆ ਤਾਂ ਉਹਦੇ ਪਿੱਛੇ ਦੇ ਵਿੱਚ ਜਿਹੜਾ ਧਰਨਾ ਚੱਲਦਾ ਹੈ ਮੰਡੀ ਕਲਾਂ ਦੇ ਵਿੱਚ ਧਰਨਾ ਚੱਲਦਾ ਹੈ ਉਹ ਜਿਹੜਾ ਬਾਹਰ ਉਹ ਸਾਡੇ ਆਗੂ ਜਿੰਨੇ ਵੀ ਰਹੇ ਨੇ ਉਹਨਾਂ ਦਾ ਜਿਹੜਾ ਪ੍ਰੈਸ਼ਰ ਬਣਾਇਆ ਉਹਦੇ ਵਿੱਚੋਂ ਮਜਬੂਰ ਜਿਹੜਾ ਇਹਨਾਂ ਨੇ ਫੈਸਲਾ ਲੈਂਦਾ ਹੈ ਉਹ ਪਿੱਛੇ ਹਟਣਾ ਪਿਆ ਸਰਕਾਰ ਨੂੰ ਲਗਭਗ ਜਿੰਨੇ ਵੀ ਸਾਡੇ ਆਗੂ ਸੀਗੇ ਜਿੰਨੇ ਵੀ ਵਰਕਰ ਸੀ ਅਸੀਂ ਇਹੀ ਗੱਲ ਰੱਖਿਆ ਵੀ ਜਿੰਨਾ ਚਿਰ ਸਾਰਿਆਂ ਨੂੰ ਰਿਹਾ ਨਹੀਂ ਕਰਦੇ ਅਗਲੀ ਗੱਲਬਾਤ ਦੋਨੇ ਫੋਰਮ ਬੈਠ ਕੇ ਵਿਚਾਰ ਕੇ ਜਿਹੜੇ ਅਗਲੇ ਪ੍ਰੋਗਰਾਮ ਕਰਨੇ ਆ ਅਗਲੇ ਪ੍ਰੋਗਰਾਮ ਤੇ ਵਿਚਾਰ ਕਰਨਾ ਹੈ ਜਿੰਨਾ ਵੱਡਾ ਸਾਡਾ ਨੁਕਸਾਨ ਹੋਇਆ ਉਹਦੇ ਆંકੜੇ ਸਾਡੇ ਕੋਲੇ ਨਹੀਂ ਗਏ ਜਿਹੜੇ ਸਾਡੇ ਬਾਹਰ ਆਗੂ ਐ ਸਰਕਾਰ ਕੁਛ ਹੋਰ ਦੇ ਰਹੀ ਆ ਭਾਵੇਂ ਦੋਨਾਂ ਮੋਰਚਿਆਂ ਤੇ ਇਹਨਾਂ ਨੇ ਕਮੇਟੀਆਂ ਬਣਾਈਆਂ ਨੇ ਜਿਹੜੇ ਐਮਐਲਏ ਨੇ ਟਰਾਲੀ ਚੋਰੀਆਂ ਕੀਤੀਆਂ ਨੇ ਉਹ ਆਗਿਆ ਸਫਾਈਆਂ ਦੇ ਰਿਹਾ ਆਪਣੀਆਂ ਕਮੇਟੀਆਂ ਬਣਾ ਕੇ ਦੇਖੋ ਜੀ ਲੋਕ ਸਾਡੇ ਕੋਲੇ ਆ ਰਹੇ ਆ ਤਾਂ ਵੱਡੇ ਪੱਦਰ ਤੇ ਇਹਨਾਂ ਨੇ ਸਾਡੇ ਗੁਰੂ ਘਰਾਂ ਦਾ ਇਹ ਭਾਂਡੇ ਨਹੀਂ ਬਖਸ਼ੇ ਸਾਡੇ ਟਰੈ ਟਰਾਲੀਆਂ ਨਹੀਂ ਬਖਸ਼ੀਆਂ ਜਿੰਨੇ ਤੰਬੂ ਟੈਂਟ ਜਿੰਨੇ ਲੋਕਾਂ ਦੇ ਦਸਾਂ ਨਾਹੋਂ ਦੀ ਕਮਾਈ ਦੇ ਵਿੱਚੋਂ ਸਾਰਾ ਕੁਝ ਬਣਾ ਕੇ ਉੱਥੇ ਘਰ ਬਸਾਇਆ ਸੀਗਾ ਉਟਾਇਆ ਇਹਦੀ ਕੀਮਤ ਬਹੁਤ ਬਹਿੰਗੀ ਇਹਨਾਂ ਨੂੰ ਚਕਾਉਣੀ ਪੈਣੀ ਆ ਤਾਂ ਇਸ ਲਈ ਮੈਂ ਹੁਣ ਇਹ ਬੇਨਤੀ ਕਰਦਾ ਜਿੰਨੇ ਸਾਡੇ ਲਗਭਗ 10 11 ਜ਼ਿਲ੍ਹਿਆਂ ਦੇ ਵਿੱਚ ਬੰਦੇ ਸੀਗੇ ਤਾਂ ਬਹੁਤਿਆਂ ਜ਼ਿਲ੍ਹਿਆਂ ਦਾ ਸਾਡੇ ਕੋਲੇ ਨਹੀਂ ਆਂਕੜਾ ਸੀਗਾ ਹੁਣ ਪਤਾ ਲੱਗਿਆ ਜਿਵੇਂ ਬਠਿੰਡੇ ਦੇ ਵਿੱਚ ਵੀ ਕਿਸਾਨ ਸੀਗੇ ਆ ਮੁਕਸਰ ਜੇਲ੍ਹ ਦੇ ਵਿੱਚ ਸੀਗਾ ਫਰੀਦਕੋਟ ਜੇਲ੍ਹ ਦੇ ਵਿੱਚ ਸੀਗਾ ਲੁਤਿਆਣੇ ਜੇਲ੍ਹ ਦੇ ਵਿੱਚ ਸੀਗਾ ਰੋਪੜ ਆਪਣਾ ਦੂਜਾ ਨਾਭਾ ਤਾਂ ਸੰਗਰੂਰ ਮਾਨਸਾ ਬਰਨਾਲਾ ਉਹ ਜਿਹੜੇ ਕਿਸਾਨ ਹੈਗੇ ਹੁਣ 280 ਤਾਂ ਥੋੜੇ ਚਿਰ ਦੇ ਵਿੱਚ ਆ ਵੀ ਰਹੇ ਨੇ ਤਾਂ ਜਿਵੇਂ ਹੁਣੇ ਸਾਨੂੰ ਪਟਿਆਲੇ ਦੇ ਵਿੱਚੋਂ ਅਸੀਂ ਬਾਹਰ ਆਏ ਆ ਜਿਹੜੇ ਹਜੇ ਕੁਛ ਹੈ ਜਿਹੜੇ ਕਿਸਾਨ ਲਗਭਗ ਅੱਧੇ ਘੰਟੇ ਦੇ ਵਿੱਚ ਸਾਰੇ ਉਹ ਬਾਹਰ ਆ ਜਾਣਗੇ ਐਤੋਂ ਬਾਅਦ ਅਸੀਂ ਬਣੇ ਬਣਾਏ ਸਾਡੀ ਸ਼ਹਿਡਲੇਵਾਲ ਸਾਹਿਬ ਕੋਲੇ ਜਾ ਕੇ ਜੋ ਉਹਨਾਂ ਦੀ ਸਥਿਤੀ ਆ ਉਹਨੂੰ ਦੇਖ ਕੇ ਉੱਥੇ ਜ਼ਰੂਰ ਵਿਚਾਰ ਕੇ ਦੋਨੇ ਫੋਰਮ ਅਸੀਂ ਅਪੀਲ ਕਰਾਂਗੇ ਕਿ ਛੋਡੇ ਸ਼ਿੰਘਾਰਸ ਨੇ ਛੋਡੇ ਜਿਹੜਾ ਪਾਣੀ ਬੰਦ ਕੀਤਾ ਤਾ ਮਜਬੂਰ ਕੀਤਾ ਸਰਕਾਰ ਨੂੰ ਜਿਹੜੇ ਅਸੀਂ ਬਾਹਰ ਆਏ ਆ ਤਾਂ ਉਹ ਸਾਰੀ ਗੱਲ ਵਿਚਾਰ ਕੇ ਅਸੀਂ ਉੱਥੇ ਜਾ ਕੇ ਕਲੇਵਾਲ ਸਾਹਿਬ ਕੋਲੇ ਜ਼ਰੂਰ ਅਪੀਲ ਕਰਾਂਗੇ ਜ਼ਰੂਰ ਬੇਨਤੀ ਕਰਾਂਗੇ ਤਾਂ ਲੋਕਾਂ ਨੂੰ ਇਹ ਜ਼ਰੂਰ ਪੇਲ ਕਰਾਂਗੇ ਭਰਾਵੋ ਹਮੇਸ਼ਾ ਦੇਖਿਆ ਸੁਣਿਆ ਹੁਣ ਤਾਂ ਹੱਡੀ ਹੰਡਾਰੇ ਆ ਅਜੇ ਵੀ ਜਿਹੜੇ ਲੋਕ ਘਰਾਂ 'ਚ ਬੈਠੇ ਆ ਡਰਦੇ ਆ ਵੀ ਮੈਨੂੰ ਨਾ ਹੋ ਜੇ ਤਾਂ ਕੱਲੇ-ਕੱਲੇ ਪਿੰਡ ਨੂੰ ਕੁੱਟਣਗੇ ਕੱਲੇ-ਕੱਲੇ ਨੂੰ ਫੜ ਕੇ ਕੇਸ ਪਾਉਣਗੇ ਕੱਲੇ-ਕੱਲੇ ਦੀਆਂ ਜ਼ਮੀਨਾਂ ਖੋਣਗੇ ਅੱਜ ਹਜੇ ਸਮਾਂ ਸਾਡੇ ਕੋਲੇ ਜਿਹੜਾ ਬੋਲਣ ਦਾ ਤੇ ਆਉਣ ਵਾਲੇ ਸਮੇਂ 'ਚ ਮੈਨੂੰ ਲੱਗਦਾ ਸਾਨੂੰ ਬੋਲਣ ਵੀ ਨਹੀਂ ਦੇਣਾ ਤਾਂ ਹਜੇ ਵੀ ਜੇ ਨਾ ਵਿਚਾਰਿਆ ਹਜੇ ਵੀ ਅਸੀਂ ਬੰਡੇ ਰਹੇ ਹਜੇ ਵੀ ਅਸੀਂ ਪਾਰਟੀਆਂ ਕਰਨੀ ਸੋਚਦੇ ਰਹੇ ਤਾਂ ਉਹ ਦਿਨ ਦੂਰ ਨਹੀਂ ਕਿ ਅਸੀਂ ਸਾਰੇ ਆਪਦੀ ਖੇਤੀ ਤੋਂ ਵੀ ਬਾਹਰ ਹੋ ਜਾਾਂਗੇ ਅਸੀਂ ਆਪਣੇ ਭਾਈਚਾਰੇ ਤੋਂ ਵੀ ਬਾਹਰ ਹੋ ਜਾਾਂਗੇ ਮਜਬੂਰ ਹੋ ਕੇ ਫਿਰ ਇਹਨਾਂ ਦੇ ਥੱਲੇ ਉਹ ਜਿਉਂਏ ਨਾ ਜਿਉਏ ਫਿਰ ਮਰਿਆ ਆਨੂੰ ਇਸ ਲਈ ਹਜੇ ਸਾਡੇ ਕੋਲ ਸਮਾਂ ਆਹ ਸਾਰੀ ਸਥਿਤੀ ਵੇਖ ਕੇ ਇਕੱਠੇ ਹੋ ਕੇ ਤਗੜਾ ਪ੍ਰੋਗਰਾਮ ਦੇ ਕੇ ਮਜਬੂਰ ਕਰਗੇ ਭਗਵਾਨਤਮਨ ਕੇਸਰੀਵਾਲ ਜਿਹੜਾ ਕਹਿੰਦਾ ਸੀ ਲੋਕਾਂ ਦੀ ਪਾਰਟੀਆਂ ਲੋਕਾਂ ਦੇ ਧਰਨਿਆਂ ਚੋਂ ਪੈਦਾ ਹੋਇਆ ਤੇ ਉਸੇ ਧਰਨਿਆਂ ਨੂੰ ਇਹਨੇ ਸਮਾਪਤ ਕਰਨ ਤੇ ਲੱਗਿਆ ਹੋਇਆ ਚਾਹੇ ਸਾਡੇ ਹਲਕੇ ਦੇ ਵਿੱਚ ਪਾਵਾ ਪਿੰਡ ਚੌ ਹੋਵੇ ਜਾਂ ਸਾਡੇ ਹੋਰ ਇਲਾਕਿਆਂ ਦੇ ਵਿੱਚ ਹੁਣ ਜਿਹੜੇ ਲੋਕ ਆਪਦੀਆਂ ਮੰਗਾਂ ਲਈ ਬੈਠਿਆ ਉਹਨਾਂ ਲੋਕਾਂ ਤੇ ਇਹਨਾਂ ਨੇ ਡੱਡਾ ਖੜਕਾਇਆ ਧੰਨਵਾਦ ਬਸਰੀਕਰ ਸਾਰੇ ਕਿਸਾਨ ਭਾਈਓ ਕੋ ਸਤਿ ਸ੍ਰੀ ਅਕਾਲ ਰਾਮ ਰਾਮ ਅੱਜ 28 ਤਾਰੀਖੀ ਸਵੇਰ ਸਵੇਰ ਹੈ ਰਾਤ ਦਾ ਸਮਾਂ ਹੈ ਆਪ ਸਭ ਕੋ ਪਤਾ ਹੀ ਹੋਗਾ के 19 तारीख को जब केंद्र सरकार के साथ मीटिंग के बाद सारे किसान नेता दोनों के वापस आ रहे थे तो उनको रस्ते में ही गिरफ्तार कर लिया गया था और लगभग पंद्रह किसानों को अलग अलग जेलों में रखा गया था उसी समय से सरदार जगजीत सिंह डल्लेवाल जी ने पानी पीना भी छोड़ दिया था तो उनकी हालत लगातार बहुत ज्यादा नाजुक होती चली गई क्योंकि 19 तारीख से ही वो पानी की एक बूंद भी नहीं ले रहे और उनसे बोलिया भी नहीं जा रहा सरदार जगजीत सिंह डल्लेवाल जी ने यह स्पष्ट कहा था कि मैं पानी की एक घूट भी जब लूंगा जब जेल में बंद हमारे सारे साथियों को रिहा किया जाएगा तो आज सुबह अभी रात को लगभग ढाई बजे के आसपास से ही अट्ठाईस तारीख को हमारे सारे साथियों को रिहा किया जाने लगा है पटियाला जेल से हमारे जितने साथी लगभग अड़तालीस साथी बचे हुए थे उन साथियों को भी रिहा किया गया है ਇਸੀ ਤਰੀਕੇ ਸੇ ਅੰਨੇ ਜਿਹੜੋ ਸੇ ਵੀ ਸਾਥੀਓਂ ਕੋ ਰਿਹਾ ਕੀਤਾ ਜਾ ਰਹਾ ਹੈ ਮੈਂ ਨਿਵੇਦਨ ਕਰੂੰਗਾ ਕਾਕਾ ਸਿੰਘ ਕੋਟੜਾ ਜੀ ਬੈਖਰੂ ਜੀ ਦਾ ਖਾਲਸਾ ਸ੍ਰੀ ਵੈਫ ਜੀ ਕੀ ਫਤਿਹ ਜਿਵੇਂ ਮੇਥੋਂ ਪਹਿਲਾਂ ਦੱਸਿਆ ਹੀ ਆ ਵੀ ਅਸੀਂ ਪਟਿਆਲਾ ਜੇਲ੍ਹ ਦੇ ਵਿੱਚੋਂ ਜਿਹੜੇ ਹੁਣ ਰਿਹਾ ਹੋਏ ਆ ਅੰਦਰ ਜਿਹੜੀ ਜੇਲ੍ਹ ਦੇ ਵਿੱਚ ਜੇਲ੍ਹ ਅਫਸਰਾਂ ਦੇ ਨਾਲ ਕਹਿਣਾ ਹੋਵੇ ਜਾਂ ਜਿਹੜੇ ਬਾਹਰਲੇ ਅਧਿਕਾਰੀ ਆ ਉਹ ਆਪਾਂ ਨੂੰ ਅਸਲ ਦੇ ਵਿੱਚ ਦੋਨੇ ਫਾਰਮਾਂ ਨੂੰ ਲੀਡਰਲੈਸ ਕਰਨ ਲੱਗੇ ਹੋਏ ਸੀਗੇ ਕਿ ਕੱਲੇ ਜਿਹੜੇ ਵਰਕਰਾਂ ਨੂੰ ਛੱਡ ਦਿੱਤਾ ਜਾਵੇ ਲੀਡਰਾਂ ਨੂੰ ਰੱਖ ਲਿਆ ਜਾਵੇ ਤਾਂ ਇਹਦੇ ਵਿੱਚ ਜਦੋਂ ਆਪਾਂ ਆਖਿਆ ਵੀ ਜਿੰਨੇ ਵੀ ਹੈਗੇ ਆ ਜਿਹੜੀ ਡੱਲੇਵਾਲ ਸਾਹਿਬ ਦੀ ਮੰਗ ਸੀਗੀ ਵੀ ਜਿੰਨਾ ਚਿਰ ਸਾਰੇ ਲੀਡਰ ਬਾਹਰ ਨਹੀਂ ਆਉਂਦੇ ਉਹਨਾਂ ਚਿਰ ਮੈਂ ਜਿਹੜਾ ਪਾਣੀ ਵਾਲਾ ਜਿਹੜਾ ਵਰਤ ਹੈ ਉਹ ਨਹੀਂ ਖੋਲੂਗਾ ਤਾਂ ਉਹ ਜਦੋਂ ਉਹਨਾਂ ਦੀ ਪੋਜੀਸ਼ਨ ਵੇਖੀ ਕੱਲ ਮਿਲ ਕੇ ਆਏ ਆ ਬਹੁਤ ਹੀ ਨਾਟਕੀ ਬੋਲਿਆ ਨੀ ਜਾ ਰਿਹਾ ਸੀਗਾ ਮੈਨੂੰ ਲੱਗਦਾ ਕਿ ਉਹਦੀ ਸਥਿਤੀ ਦੇ ਵਿੱਚੋਂ ਸਰਕਾਰ ਨੇ ਪੰਗਾ ਤਾਂ ਲੈ ਲਿਆ ਪੰਗਾ ਲੈਣ ਤੋਂ ਬਾਅਦ ਵੀ ਸਾਡੇ ਸਿਰ ਵੀ ਨਾ ਹੋਵੇ ਨਾ ਇਸ ਸਥਿਤੀ ਨੂੰ ਕੇਂਦਰ ਸਰਕਾਰ ਕਰੇ ਵੀ ਅਸੀਂ ਕੰਮ ਕੀਤਾ ਨਾ ਪੰਜਾਬ ਸਰਕਾਰ ਕਹਿੰਦੀ ਅਸੀਂ ਕਰਿਆ ਜਿਹੜਾ ਕੋਰਟ ਦੇ ਵਿੱਚ ਜਾ ਕੇ ਹਰਫਿਆ ਬਿਆਨ ਦਿੱਤਾ ਕਿ ਡੱਲੇਵਾਲ ਸਾਹਿਬ ਨੂੰ ਤਾਂ ਅਸੀਂ ਗ੍ਰਿਫਤਾਰੀ ਨਹੀਂ ਕੀਤਾ ਡੱਲੇਵਾਲ ਸਾਹਿਬ ਆਪਦੀ ਮਰਜ਼ੀ ਦੇ ਨਾਲ ਗਏ ਨੇ ਤਾਂ ਮਿਲਣ ਵੀ ਨਹੀਂ ਦਿੱਤਾ ਗਿਆ ਤਾਂ ਉਹਦੇ ਪਿੱਛੇ ਦੇ ਵਿੱਚ ਜਿਹੜਾ ਧਰਨਾ ਚੱਲਦਾ ਹੈ ਮੰਡੀ ਕਲਾਂ ਦੇ ਵਿੱਚ ਧਰਨਾ ਚੱਲਦਾ ਹੈ ਉਹ ਜਿਹੜਾ ਬਾਹਰ ਉਹ ਸਾਡੇ ਆਗੂ ਜਿੰਨੇ ਵੀ ਰਹੇ ਨੇ ਉਹਨਾਂ ਦਾ ਜਿਹੜਾ ਪ੍ਰੈਸ਼ਰ ਬਣਾਇਆ ਉਹਦੇ ਵਿੱਚੋਂ ਮਜਬੂਰ ਜਿਹੜਾ ਇਹਨਾਂ ਨੇ ਫੈਸਲਾ ਲੈਂਦਾ ਹੈ ਉਹ ਪਿੱਛੇ ਹਟਣਾ ਪਿਆ ਸਰਕਾਰ ਨੂੰ ਲਗਭਗ ਜਿੰਨੇ ਵੀ ਸਾਡੇ ਆਗੂ ਸੀਗੇ ਜਿੰਨੇ ਵੀ ਵਰਕਰ ਸੀ ਅਸੀਂ ਇਹੀ ਗੱਲ ਰੱਖਿਆ ਵੀ ਜਿੰਨਾ ਚਿਰ ਸਾਰਿਆਂ ਨੂੰ ਰਿਹਾ ਨਹੀਂ ਕਰਦੇ ਅਗਲੀ ਗੱਲਬਾਤ ਦੋਨੇ ਫੋਰਮ ਬੈਠ ਕੇ ਵਿਚਾਰ ਕੇ ਜਿਹੜੇ ਅਗਲੇ ਪ੍ਰੋਗਰਾਮ ਕਰਨੇ ਆ ਅਗਲੇ ਪ੍ਰੋਗਰਾਮ ਤੇ ਵਿਚਾਰ ਕਰਨਾ ਹੈ ਜਿੰਨਾ ਵੱਡਾ ਸਾਡਾ ਨੁਕਸਾਨ ਹੋਇਆ ਉਹਦੇ ਆંકੜੇ ਸਾਡੇ ਕੋਲੇ ਨਹੀਂ ਗਏ ਜਿਹੜੇ ਸਾਡੇ ਬਾਹਰ ਆਗੂ ਐ ਸਰਕਾਰ ਕੁਛ ਹੋਰ ਦੇ ਰਹੀ ਆ ਭਾਵੇਂ ਦੋਨਾਂ ਮੋਰਚਿਆਂ ਤੇ ਇਹਨਾਂ ਨੇ ਕਮੇਟੀਆਂ ਬਣਾਈਆਂ ਨੇ ਜਿਹੜੇ ਐਮਐਲਏ ਨੇ ਟਰਾਲੀ ਚੋਰੀਆਂ ਕੀਤੀਆਂ ਨੇ ਉਹ ਆਗਿਆ ਸਫਾਈਆਂ ਦੇ ਰਿਹਾ ਆਪਣੀਆਂ ਕਮੇਟੀਆਂ ਬਣਾ ਕੇ ਦੇਖੋ ਜੀ ਲੋਕ ਸਾਡੇ ਕੋਲੇ ਆ ਰਹੇ ਆ ਤਾਂ ਵੱਡੇ ਪੱਦਰ ਤੇ ਇਹਨਾਂ ਨੇ ਸਾਡੇ ਗੁਰੂ ਘਰਾਂ ਦਾ ਇਹ ਭਾਂਡੇ ਨਹੀਂ ਬਖਸ਼ੇ ਸਾਡੇ ਟਰੈ ਟਰਾਲੀਆਂ ਨਹੀਂ ਬਖਸ਼ੀਆਂ ਜਿੰਨੇ ਤੰਬੂ ਟੈਂਟ ਜਿੰਨੇ ਲੋਕਾਂ ਦੇ ਦਸਾਂ ਨਾਹੋਂ ਦੀ ਕਮਾਈ ਦੇ ਵਿੱਚੋਂ ਸਾਰਾ ਕੁਝ ਬਣਾ ਕੇ ਉੱਥੇ ਘਰ ਬਸਾਇਆ ਸੀਗਾ ਉੱਟਾਇਆ ਇਹਦੀ ਕੀਮਤ ਬਹੁਤ ਬਹਿੰਗੀ ਇਹਨਾਂ ਨੂੰ ਚਕਾਉਣੀ ਪੈਣੀ ਹੈ ਤਾਂ ਇਸ ਲਈ ਮੈਂ ਹੁਣ ਇਹ ਬੇਨਤੀ ਕਰਦਾ ਜਿੰਨੇ ਸਾਡੇ ਲਗਭਗ 10 11 ਜ਼ਿਲ੍ਹਿਆਂ ਦੇ ਵਿੱਚ ਬੰਦੇ ਸੀਗੇ ਤਾਂ ਬਹੁਤਿਆਂ ਜ਼ਿਲ੍ਹਿਆਂ ਦਾ ਸਾਡੇ ਕੋਲ ਨਹੀਂ ਆਂਕੜਾ ਸੀਗਾ ਹੁਣ ਪਤਾ ਲੱਗਿਆ ਜਿਵੇਂ ਬਠਿੰਡੇ ਦੇ ਵਿੱਚ ਵੀ ਕਿਸਾਨ ਸੀਗੇ ਆ ਮੁਕਸਰ ਜੇਲ੍ਹ ਦੇ ਵਿੱਚ ਸੀਗਾ ਫਰੀਦਕੋਟ ਜੇਲ੍ਹ ਦੇ ਵਿੱਚ ਸੀਗਾ ਲੁਧਿਆਣੇ ਜੇਲ੍ਹ ਦੇ ਵਿੱਚ ਸੀਗਾ ਰੋਪੜ ਆਪਣਾ ਦੂਜਾ ਨਾਭਾ ਤਾਂ ਸੰਗਰੂਰ ਮਾਨਸਾ ਬਰਨਾਲਾ ਉਹ ਜਿਹੜੇ ਕਿਸਾਨ ਹੈਗੇ ਹੁਣ 280 ਤਾਂ ਥੋੜੇ ਚਿਰ ਦੇ ਵਿੱਚ ਆ ਵੀ ਰਹੇ ਨੇ ਤਾਂ ਜਿਵੇਂ ਹੁਣੇ ਸਾਨੂੰ ਪਟਿਆਲੇ ਦੇ ਵਿੱਚੋਂ ਅਸੀਂ ਬਾਹਰ ਆਏ ਆ ਜਿਹੜੇ ਹਜੇ ਕੁਛ ਹੈ ਜਿਹੜੇ ਕਿਸਾਨ ਲਗਭਗ ਅੱਧੇ ਘੰਟੇ ਦੇ ਵਿੱਚ ਸਾਰੇ ਉਹ ਬਾਹਰ ਆ ਜਾਣਗੇ ਐਤੋਂ ਬਾਅਦ ਅਸੀਂ ਬਣੇ ਬਣਾਏ ਸਾਡੀ ਸ਼ਾ ਡੱਲੇਵਾਲ ਸਾਹਿਬ ਕੋਲੇ ਜਾ ਕੇ ਜੋ ਉਹਨਾਂ ਦੀ ਸਥਿਤੀ ਆ ਉਹਨੂੰ ਦੇਖ ਕੇ ਉੱਥੇ ਜ਼ਰੂਰ ਵਿਚਾਰ ਕੇ ਦੋਨੇ ਫੋਰਮ ਅਸੀਂ ਅਪੀਲ ਕਰਾਂਗੇ ਕਿ ਛੋਡੇ ਸੰਘਰਸ਼ ਨੇ ਛੋਡੇ ਜਿਹੜਾ ਪਾਣੀ ਬੰਦ ਕੀਤਾ ਆ ਮਜਬੂਰ ਕੀਤਾ ਸਰਕਾਰ ਨੂੰ ਜਿਹੜੇ ਅਸੀਂ ਬਾਹਰ ਆਏ ਆ ਤਾਂ ਉਹ ਸਾਰੀ ਗੱਲ ਵਿਚਾਰ ਕੇ ਅਸੀਂ ਉੱਥੇ ਜਾ ਕੇ ਕਲੇਵਾਲ ਸਾਹਿਬ ਕੋਲੇ ਜ਼ਰੂਰ ਅਪੀਲ ਕਰਾਂਗੇ ਜ਼ਰੂਰ ਬੇਨਤੀ ਕਰਾਂਗੇ ਤਾਂ ਲੋਕਾਂ ਨੂੰ ਇਹ ਜ਼ਰੂਰ ਪੇਲ ਕਰਾਂਗੇ ਭਰਾਵੋ ਹਮੇਸ਼ਾ ਦੇਖਿਆ ਸੁਣਿਆ ਹੁਣ ਤਾਂ ਹੱਡੀ ਹੰਡਾਰੇ ਆ ਅਜੇ ਵੀ ਜਿਹੜੇ ਲੋਕ ਘਰਾਂ 'ਚ ਬੈਠੇ ਆ ਡਰਦੇ ਆ ਵੀ ਮੈਨੂੰ ਨਾ ਹੋ ਜੇ ਤਾਂ ਕੱਲੇ-ਕੱਲੇ ਪਿੰਡ ਨੂੰ ਕੁੱਟਣਗੇ ਕੱਲੇ-ਕੱਲੇ ਨੂੰ ਫੜ ਕੇ ਕੇਸ ਪਾਉਣਗੇ ਕੱਲੇ-ਕੱਲੇ ਦੀਆਂ ਜ਼ਮੀਨਾਂ ਖੋਣਗੇ ਅੱਜ ਹਜੇ ਸਮਾਂ ਸਾਡੇ ਕੋਲੇ ਜਿਹੜਾ ਬੋਲਣ ਦਾ ਤੇ ਆਉਣ ਵਾਲੇ ਸਮੇਂ 'ਚ ਮੈਨੂੰ ਲੱਗਦਾ ਸਾਨੂੰ ਬੋਲਣ ਵੀ ਨਹੀਂ ਦੇਣਾ ਤਾਂ ਹਜੇ ਵੀ ਜੇ ਨਾ ਵਿਚਾਰਿਆ ਹਜੇ ਵੀ ਅਸੀਂ ਬੰਡੇ ਰਹੇ ਹਜੇ ਵੀ ਅਸੀਂ ਪਾਰਟੀਆਂ ਕਰਨੀ ਸੋਚਦੇ ਰਹੇ ਤਾਂ ਉਹ ਦਿਨ ਦੂਰ ਨਹੀਂ ਕਿ ਅਸੀਂ ਸਾਰੇ ਆਪਦੀ ਖੇਤੀ ਤੋਂ ਵੀ ਬਾਹਰ ਹੋ ਜਾਾਂਗੇ ਅਸੀਂ ਆਪਣੇ ਭਾਈਚਾਰੇ ਤੋਂ ਵੀ ਬਾਹਰ ਹੋ ਜਾਾਂਗੇ ਮਜਬੂਰ ਹੋ ਕੇ ਫਿਰ ਇਹਨਾਂ ਦੇ ਥੱਲੇ ਉਹ ਜਿਉਏ ਨਾ ਜਿਉਏ ਫਿਰ ਮਰਿਆ ਆਨੂੰ ਇਸ ਲਈ ਹਜੇ ਸਾਡੇ ਕੋਲ ਸਮਾਂ ਆਹ ਸਾਰੀ ਸਥਿਤੀ ਵੇਖ ਕੇ ਇਕੱਠੇ ਹੋ ਕੇ ਤਗੜਾ ਪ੍ਰੋਗਰਾਮ ਦੇ ਕੇ ਮਜਬੂਰ ਕਰਗੇ ਭਗਵਾਨਤਮਨ ਕੇਸਰੀਵਾਲ ਜਿਹੜਾ ਕਹਿੰਦਾ ਸੀ ਲੋਕਾਂ ਦੀ ਪਾਰਟੀਆਂ ਲੋਕਾਂ ਦੇ ਧਰਨਿਆਂ ਤੋਂ ਪੈਦਾ ਹੋਇਆ ਤੇ ਉਸੇ ਧਰਨਿਆਂ ਨੂੰ ਇਹਨੇ ਸਮਾਪਤ ਕਰਨ ਤੇ ਲੱਗਿਆ ਹੋਇਆ ਚਾਹੇ ਸਾਡੇ ਹਲਕੇ ਦੇ ਵਿੱਚ ਪਹਾ ਪਿੰਡ ਚੌ ਹੋਵੇ ਜਾਂ ਸਾਡੇ ਹੋਰ ਇਲਾਕਿਆਂ ਦੇ ਵਿੱਚ ਹੁਣ ਜਿਹੜੇ ਲੋਕ ਆਪਣੀਆਂ ਮੰਗਾਂ ਲਈ ਬੈਠਿਆ ਉਹਨਾਂ ਲੋਕਾਂ ਤੇ ਇਹਨਾਂ ਨੇ ਡੱਡਾ ਖੜਕਾਇਆ ਧੰਨਵਾਦ ਬਸਰੀਕਰ ਸਾਰੇ ਕਿਸਾਨ ਭਾਈਓ ਕੋ ਸਤਿ ਸ੍ਰੀ ਅਕਾਲ ਰਾਮ ਰਾਮ ਅੱਜ 28 ਤਾਰੀਖੀ ਸਵੇਰ ਸਵੇਰ ਹੈ ਰਾਤ ਦਾ ਸਮਾਂ ਹੈ ਆਪ ਸਭ ਕੋ ਪਤਾ ਹੀ ਹੋਗਾ के 19 तारीख को जब केंद्र सरकार के साथ मीटिंग के बाद सारे किसान नेता दोनों के वापस आ रहे थे तो उनको रस्ते में ही गिरफ्तार कर लिया गया था और लगभग पंद्रह किसानों को अलग अलग जेलों में रखा गया था उसी समय से सरदार जगजीत सिंह डल्लेवाल जी ने पानी पीना भी छोड़ दिया था तो उनकी हालत लगातार बहुत ज्यादा नाजुक होती चली गई क्योंकि 19 तारीख से ही वो पानी की एक बूंद भी नहीं ले रहे और उनसे बोलिया भी नहीं जा रहा सरदार जगजीत सिंह डल्लेवाल जी ने यह स्पष्ट कहा था कि मैं पानी की एक घूट भी जब लूंगा जब जेल में बंद हमारे सारे साथियों को रिहा किया जाएगा तो आज सुबह अभी रात को लगभग ढाई बजे के आसपास से ही अट्ठाईस तारीख को हमारे सारे साथियों को रिहा किया जाने लगा है पटियाला जेल से हमारे जितने साथी लगभग अड़तालीस साथी बचे हुए थे उन साथियों को अभी रिहा किया गया है ਇਸੀ ਤਰੀਕੇ ਸੇ ਅੰਨੇ ਜਿਹੜੋ ਸੇ ਵੀ ਸਾਥੀਓਂ ਕੋ ਰਿਹਾ ਕੀਤਾ ਜਾ ਰਹਾ ਹੈ ਮੈਂ ਨਿਵੇਦਨ ਕਰੂੰਗਾ ਕਾਕਾ ਸਿੰਘ ਕੋਟੜਾ ਜੀ ਬਾਈਖੂ ਜੀ ਦਾ ਖਾਲਸਾ ਸ੍ਰੀ ਵੈਖੂ ਜੀ ਕੀ ਫਤਿਹ ਜਿਵੇਂ ਮੇਥੋਂ ਪਹਿਲਾਂ ਦੱਸਿਆ ਹੀ ਆ ਵੀ ਅਸੀਂ ਪਟਿਆਲਾ ਜੇਲ੍ਹ ਦੇ ਵਿੱਚੋਂ ਜਿਹੜੇ ਹੁਣ ਰਿਹਾ ਹੋਏ ਆ ਅੰਦਰ ਜਿਹੜੀ ਜੇਲ੍ਹ ਦੇ ਵਿੱਚ ਜੇਲ੍ਹ ਅਫਸਰਾਂ ਦੇ ਨਾਲ ਕਹਿਣਾ ਹੋਵੇ ਜਾਂ ਜਿਹੜੇ ਬਾਹਰਲੇ ਅਧਿਕਾਰੀ ਆ ਉਹ ਆਪਾਂ ਨੂੰ ਅਸਲ ਦੇ ਵਿੱਚ ਦੋਨੇ ਫਾਰਮਾਂ ਨੂੰ ਲੀਡਰਲੈਸ ਕਰਨ ਲੱਗੇ ਹੋਏ ਸੀਗੇ ਕਿ ਕੱਲੇ ਜਿਹੜੇ ਵਰਕਰਾਂ ਨੂੰ ਛੱਡ ਦਿੱਤਾ ਜਾਵੇ ਲੀਡਰਾਂ ਨੂੰ ਰੱਖ ਲਿਆ ਜਾਵੇ ਤਾਂ ਇਹਦੇ ਵਿੱਚ ਜਦੋਂ ਆਪਾਂ ਆਖਿਆ ਵੀ ਜਿੰਨੇ ਵੀ ਹੈਗੇ ਆ ਜਿਹੜੀ ਡੱਲੇਵਾਲ ਸਾਹਿਬ ਦੀ ਮੰਗ ਸੀਗੀ ਵੀ ਜਿੰਨਾ ਚਿਰ ਸਾਰੇ ਲੀਡਰ ਬਾਹਰ ਨਹੀਂ ਆਉਂਦੇ ਉਹਨਾਂ ਚਿਰ ਮੈਂ ਜਿਹੜਾ ਪਾਣੀ ਵਾਲਾ ਜਿਹੜਾ ਵਰਤ ਹੈ ਉਹ ਨਹੀਂ ਖੋਲੂਗਾ ਤਾਂ ਉਹ ਜਦੋਂ ਉਹਨਾਂ ਦੀ ਪੋਜੀਸ਼ਨ ਵੇਖੀ ਕੱਲ ਮਿਲ ਕੇ ਆਏ ਆ ਬਹੁਤ ਹੀ ਨਾਟਕੀਆ ਬੋਲਿਆ ਨੀ ਜਾ ਰਿਹਾ ਸੀਗਾ ਮੈਨੂੰ ਲੱਗਦਾ ਕਿ ਉਹਦੀ ਸਥਿਤੀ ਦੇ ਵਿੱਚੋਂ ਸਰਕਾਰ ਨੇ ਪੰਗਾ ਤਾਂ ਲੈ ਲਿਆ ਪੰਗਾ ਲੈਣ ਤੋਂ ਬਾਅਦ ਵੀ ਸਾਡੇ ਸਿਰ ਵੀ ਨਾ ਹੋਵੇ ਨਾ ਇਸ ਸਥਿਤੀ ਨੂੰ ਕੇਂਦਰ ਸਰਕਾਰ ਕਹੇ ਵੀ ਅਸੀਂ ਕੰਮ ਕੀਤਾ ਨਾ ਪੰਜਾਬ ਸਰਕਾਰ ਕਹਿੰਦੀ ਅਸੀਂ ਕਰਿਆ ਜਿਹੜਾ ਕੋਰਟ ਦੇ ਵਿੱਚ ਜਾ ਕੇ ਹਰਫਿਆ ਬਿਆਨ ਦਿੱਤਾ ਕਿ ਡੱਲੇਵਾਲ ਸਾਹਿਬ ਨੂੰ ਤਾਂ ਅਸੀਂ ਗ੍ਰਿਫਤਾਰੀ ਨਹੀਂ ਕੀਤਾ ਡੱਲੇਵਾਲ ਸਾਹਿਬ ਆਪਦੀ ਮਰਜ਼ੀ ਦੇ ਨਾਲ ਗਏ ਨੇ ਤਾਂ ਮਿਲਣ ਵੀ ਨਹੀਂ ਦਿੱਤਾ ਗਿਆ ਤਾਂ ਉਹਦੇ ਪਿੱਛੇ ਦੇ ਵਿੱਚ ਜਿਹੜਾ ਧਰਨਾ ਚੱਲਦਾ ਹੈ ਮੰਡੀ ਕਲਾਂ ਦੇ ਵਿੱਚ ਧਰਨਾ ਚੱਲਦਾ ਹੈ ਉਹ ਜਿਹੜਾ ਬਾਹਰ ਉਹ ਸਾਡੇ ਆਗੂ ਜਿੰਨੇ ਵੀ ਰਹੇ ਨੇ ਉਹਨਾਂ ਦਾ ਜਿਹੜਾ ਪ੍ਰੈਸ਼ਰ ਬਣਾਇਆ ਉਹਦੇ ਵਿੱਚੋਂ ਮਜਬੂਰ ਜਿਹੜਾ ਇਹਨਾਂ ਨੇ ਫੈਸਲਾ ਲਿੱਤਾ ਹੈ ਉਹ ਪਿਛੇ ਹਟਣਾ ਪਿਆ ਸਰਕਾਰ ਨੂੰ ਲਗਭਗ ਜਿੰਨੇ ਵੀ ਸਾਡੇ ਆਗੂ ਸੀਗੇ ਜਿੰਨੇ ਵੀ ਵਰਕਰ ਸੀ ਅਸੀਂ ਇਹੀ ਗੱਲ ਰੱਖਿਆ ਵੀ ਜਿੰਨਾ ਚਿਰ ਸਾਰਿਆਂ ਨੂੰ ਰਿਹਾ ਨਹੀਂ ਕਰਦੇ ਅਗਲੀ ਗੱਲ ਬਾਅਦ ਦੋਨੇ ਫੋਰਮ ਬੈਠ ਕੇ ਵਿਚਾਰ ਕੇ ਜਿਹੜੇ ਅਗਲੇ ਪ੍ਰੋਗਰਾਮ ਕਰਨੇ ਆ ਅਗਲੇ ਪ੍ਰੋਗਰਾਮ ਤੇ ਵਿਚਾਰ ਕਰਨਾ ਹੈ ਜਿੰਨਾ ਵੱਡਾ ਸਾਡਾ ਨੁਕਸਾਨ ਹੋਇਆ ਉਹਦੇ ਆંકੜੇ ਸਾਡੇ ਕੋਲੇ ਨਹੀਂ ਗਏ ਜਿਹੜੇ ਸਾਡੇ ਬਾਹਰ ਆਗੂ ਐ ਸਰਕਾਰ ਕੁਛ ਹੋਰ ਦੇ ਰਹੀ ਆ ਭਾਵੇਂ ਦੋਨਾਂ ਮੋਰਚਿਆਂ ਤੇ ਇਹਨਾਂ ਨੇ ਕਮੇਟੀਆਂ ਬਣਾਈਆਂ ਨੇ ਜਿਹੜੇ ਐਮਐਲਏ ਨੇ ਟਰਾਲੀ ਚੋਰੀਆਂ ਕੀਤੀਆਂ ਨੇ ਉਹ ਆਗਿਆ ਸਫਾਈਆਂ ਦੇ ਰਿਹਾ ਆਪਣੀਆਂ ਕਮੇਟੀਆਂ ਬਣਾ ਕੇ ਦੇਖੋ ਜੀ ਲੋਕ ਸਾਡੇ ਕੋਲੇ ਆ ਰਹੇ ਆ ਤਾਂ ਵੱਡੇ ਪੱਦਰ ਤੇ ਇਹਨਾਂ ਨੇ ਸਾਡੇ ਗੁਰੂ ਘਰਾਂ ਦਾ ਇਹ ਭਾਂਡੇ ਨਹੀਂ ਬਖਸ਼ੇ ਸਾਡੇ ਟਰੈ ਟਰਾਲੀਆਂ ਨਹੀਂ ਬਖਸ਼ੀਆਂ ਜਿੰਨੇ ਤੰਬੂ ਟੈਂਟ ਜਿੰਨੇ ਲੋਕਾਂ ਦੇ ਦਸਾਂ ਨਹਾਂ ਦੀ ਕਮਾਈ ਦੇ ਵਿੱਚੋਂ ਸਾਰਾ ਕੁਝ ਬਣਾ ਕੇ ਉੱਥੇ ਘਰ ਬਸਾਇਆ ਸੀਗਾ ਉਟਾਇਆ ਇਹਦੀ ਕੀਮਤ ਬਹੁਤ ਮਹਿੰਗੀ ਇਹਨਾਂ ਨੂੰ ਚਕਾਉਣੀ ਪੈਣੀ ਹੈ ਤਾਂ ਇਸ ਲਈ ਮੈਂ ਹੁਣ ਇਹ ਬੇਨਤੀ ਕਰਦਾ ਜਿੰਨੇ ਸਾਡੇ ਲਗਭਗ 10 11 ਜ਼ਿਲ੍ਹਿਆਂ ਦੇ ਵਿੱਚ ਬੰਦੇ ਸੀਗੇ ਤਾਂ ਬਹੁਤਿਆਂ ਜ਼ਿਲ੍ਹਿਆਂ ਦਾ ਸਾਡੇ ਕੋਲ ਨਹੀਂ ਆਂਕੜਾ ਸੀਗਾ ਹੁਣ ਪਤਾ ਲੱਗਿਆ ਜਿਵੇਂ ਬਠਿੰਡੇ ਦੇ ਵਿੱਚ ਵੀ ਕਿਸਾਨ ਸੀਗੇ ਆ ਮੁਕਸਰ ਜੇਲ੍ਹ ਦੇ ਵਿੱਚ ਸੀਗਾ ਫਰੀਦਕੋਟ ਜੇਲ੍ਹ ਦੇ ਵਿੱਚ ਸੀਗਾ ਲੁਧਿਆਣੇ ਜੇਲ੍ਹ ਦੇ ਵਿੱਚ ਸੀਗਾ ਰੋਪੜ ਆਪਣਾ ਦੂਜਾ ਨਾਭਾ ਤਾਂ ਸੰਗਰੂਰ ਮਾਨਸਾ ਬਰਨਾਲਾ ਉਹ ਜਿਹੜੇ ਕਿਸਾਨ ਹੈਗੇ ਹੁਣ 280 ਤਾਂ ਥੋੜੇ ਚਿਰ ਦੇ ਵਿੱਚ ਆ ਵੀ ਰਹੇ ਨੇ ਤਾਂ ਜਿਵੇਂ ਹੁਣੇ ਸਾਨੂੰ ਪਟਿਆਲੇ ਦੇ ਵਿੱਚੋਂ ਅਸੀਂ ਬਾਹਰ ਆਏ ਆ ਜਿਹੜੇ ਹਜੇ ਕੁਛ ਹੈ ਜਿਹੜੇ ਕਿਸਾਨ ਲਗਭਗ ਅੱਧੇ ਘੰਟੇ ਦੇ ਵਿੱਚ ਸਾਰੇ ਉਹ ਬਾਹਰ ਆ ਜਾਣਗੇ ਐਤੋਂ ਬਾਅਦ ਅਸੀਂ ਬਣੇ ਬਣਾਏ ਸਾਡੀ ਛੱਡਲੇਵਾਲ ਸਾਹਿਬ ਕੋਲੇ ਜਾ ਕੇ ਜੋ ਉਹਨਾਂ ਦੀ ਸਥਿਤੀ ਆ ਉਹਨੂੰ ਦੇਖ ਕੇ ਉੱਥੇ ਜ਼ਰੂਰ ਵਿਚਾਰ ਕੇ ਦੋਨੇ ਫੋਰਮ ਅਸੀਂ ਅਪੀਲ ਕਰਾਂਗੇ ਕਿ ਛੋਡੇ ਸੰਘਰਸ਼ ਨੇ ਛੋਡੇ ਜਿਹੜਾ ਪਾਣੀ ਬੰਦ ਕੀਤਾ ਤਾ ਮਜਬੂਰ ਕੀਤਾ ਸਰਕਾਰ ਨੂੰ ਜਿਹੜੇ ਅਸੀਂ ਬਾਹਰ ਆਏ ਆ ਤਾਂ ਉਹ ਸਾਰੀ ਗੱਲ ਵਿਚਾਰ ਕੇ ਅਸੀਂ ਉੱਥੇ ਜਾ ਕੇ ਕੱਲੇਵਾਲ ਸਾਹਿਬ ਕੋਲੇ ਜ਼ਰੂਰ ਅਪੀਲ ਕਰਾਂਗੇ ਜ਼ਰੂਰ ਬੇਨਤੀ ਕਰਾਂਗੇ ਤਾਂ ਲੋਕਾਂ ਨੂੰ ਇਹ ਜ਼ਰੂਰ ਪੇਲ ਕਰਾਂਗੇ ਭਰਾਵੋ ਹਮੇਸ਼ਾ ਦੇਖਿਆ ਸੁਣਿਆ ਹੁਣ ਤਾਂ ਹੱਡੀ ਹੰਡਾਰੇ ਆ ਅਜੇ ਵੀ ਜਿਹੜੇ ਲੋਕ ਘਰਾਂ ਚ ਬੈਠੇ ਆ ਡਰਦੇ ਆ ਵੀ ਮੈਨੂੰ ਨਾ ਹੋ ਜੇ ਤਾਂ ਕੱਲੇ ਕੱਲੇ ਪਿੰਡ ਨੂੰ ਕੁੱਟਣਗੇ ਕੱਲੇ ਕੱਲੇ ਨੂੰ ਫੜ ਕੇ ਕੇਸ ਪਾਉਣਗੇ ਕੱਲੇ ਕੱਲੇ ਦੇ ਜ਼ਮੀਨਾਂ ਖੋਣਗੇ ਅੱਜ ਹਜੇ ਸਮਾਂ ਸਾਡੇ ਕੋਲੇ ਜਿਹੜਾ ਬੋਲਣ ਦਾ ਤੇ ਆਉਣ ਵਾਲੇ ਸਮੇਂ 'ਚ ਮੈਨੂੰ ਲੱਗਦਾ ਸਾਨੂੰ ਬੋਲਣ ਵੀ ਨਹੀਂ ਦੇਣਾ ਤਾਂ ਹਜੇ ਵੀ ਜੇ ਨਾ ਵਿਚਾਰਿਆ ਹਜੇ ਵੀ ਅਸੀਂ ਬੰਡੇ ਰਹੇ ਹਜੇ ਵੀ ਅਸੀਂ ਪਾਰਟੀਆਂ ਕਰਨੀ ਸੋਚਦੇ ਰਹੇ ਤਾਂ ਉਹ ਦਿਨ ਦੂਰ ਨਹੀਂ ਕਿ ਅਸੀਂ ਸਾਰੇ ਆਪਦੀ ਖੇਤੀ ਤੋਂ ਵੀ ਬਾਹਰ ਹੋ ਜਾਾਂਗੇ ਅਸੀਂ ਆਪਣੇ ਭਾਈਚਾਰੇ ਤੋਂ ਵੀ ਬਾਹਰ ਹੋ ਜਾਾਂਗੇ ਮਜਬੂਰ ਹੋ ਕੇ ਫਿਰ ਇਹਨਾਂ ਦੇ ਥੱਲੇ ਉਹ ਜਿਉਂਏ ਨਾ ਜਿਉਏ ਫਿਰ ਮਰਿਆ ਆਨੂੰ ਇਸ ਲਈ ਹਜੇ ਸਾਡੇ ਕੋਲ ਸਮਾਂ ਆਹ ਸਾਰੀ ਸਥਿਤੀ ਵੇਖ ਕੇ ਇਕੱਠੇ ਹੋ ਕੇ ਤਗੜਾ ਪ੍ਰੋਗਰਾਮ ਦੇ ਕੇ ਮਜਬੂਰ ਕਰਗੇ ਭਗਵਾਨਤਮਨ ਕੇਸਰੀਵਾਲ ਜਿਹੜਾ ਕਹਿੰਦਾ ਸੀ ਲੋਕਾਂ ਦੀ ਪਾਰਟੀਆਂ ਲੋਕਾਂ ਦੇ ਧਰਨਿਆਂ ਚੋਂ ਪੈਦਾ ਹੋਇਆ ਤੇ ਉਸੇ ਧਰਨਿਆਂ ਨੂੰ ਇਹਨੇ ਸਮਾਪਤ ਕਰਨ ਤੇ ਲੱਗਿਆ ਹੋਇਆ ਚਾਹੇ ਸਾਡੇ ਹਲਕੇ ਦੇ ਵਿੱਚ ਪਵਾ ਪਿੰਡ ਚੌ ਹੋਵੇ ਜਾਂ ਸਾਡੇ ਹੋਰ ਇਲਾਕਿਆਂ ਦੇ ਵਿੱਚ ਹੁਣ ਜਿਹੜੇ ਲੋਕ ਆਪਦੀਆਂ ਮੰਗਾਂ ਲਈ ਬੈਠਿਆ ਉਹਨਾਂ ਲੋਕਾਂ ਤੇ ਇਹਨਾਂ ਨੇ ਡੱਡਾ ਖੜਕਾਇਆ ਧੰਨਵਾਦ ਬਸ ਰਿਕਰ